ਇਹ ਝੜ ਗਈ ਆ ਵੀ। ਪਾਣੀ ਜ਼ਿਆਦਾ ਖੜਨ ਨਾਲ ਇਹ ਪਾਣੀ ਚੱਲਦਾ ਜੀ।
ਨਾਮ ਹੈ ਜੀ ਆਪਣਾ?
ਨਛੱਤਰ ਸਿੰਘ ਜੀ, ਕਰਤਾਰਪੁਰਾ ਬਸਤੀ ਸੰਗਰੂਰ।
ਕਿਹੜਾ ਪਿੰਡ ਹੈ? ਸਰ ਜੀ, ਕਿਹੜੀ ਸਮੱਸਿਆ ਦਾ ਤੁਹਾਨੂੰ ਸਾਹਮਣਾ ਕਰਨਾ ਪੈ ਰਿਹਾ ਇਸ ਟਾਈਮ?
ਇਸ ਟਾਈਮ ਤਾਂ ਜੀ ਮੀਂਹ ਦੀ ਵਰਖਾ ਦੇ ਨਾਲ ਜ਼ਿਆਦਾ ਹੋਇਆ ਜੀ। ਪਹਿਲਾਂ ਸਾਨੂੰ ਗਰਮੀ ਨੇ ਮਾਰਿਆ, ਹੁਣ ਫਿਰ ਬਰਸਾਤ ਆਉਣ ਦੇ ਕਾਰਨ ਸਾਰੀ ਸਬਜ਼ੀ ਤਬਾਹ ਹੋ ਗਈ।
ਕੀ ਕੀ ਨੁਕਸਾਨ ਹੋਇਆ?
ਸ- ਨੁਕਸਾਨ ਤਾਂ ਜੀ ਤਕਰੀਬਨ ਤੋਰੀ, ਭਿੰਡੀ, ਚੌਲਾ ਤੇ ਕਰੇਲਾ, ਗਮਾਰਾ ਫਲੀ। ਗਮਾਰਾ ਤਾਂ ਜਮੀ ਨਹੀਂ ਚੱਲਦਾ ਹੁੰਦਾ, ਮਾੜੇ ਜਿਹੇ ਮੀਂਹ ਪਿਆ।
ਹੂੰ।
ਇਹਦਾ ਉੱਪਰ ਦੀ ਬਹੁਤ ਪਾਣੀ ਕੱਢਣ ਦੀ ਕੋਸ਼ਿਸ਼ ਕਰੀਆਂ ਪਰ ਨਹੀਂ, ਪਾਣੀ ਉਹਨਾਂ ਮਾਰ ਨਹੀਂ ਹੋਇਆ।
ਹੂੰ।
ਮੀਂਹ ਕਲੱਕ ਹੀ ਉਤਰਿਆ ਜੀ, ਇਹ ਤਾਂ ਜਿੰਨਾ ਸੰਗਰੂਰ ਜ਼ਿਲ੍ਹੇ ਦੇ ਵਿੱਚ ਮੀਂਹ ਪਿਆ, ਮੈਨੂੰ ਲੱਗਦਾ ਲਵੇ ਲਾਉਣੇ ਨਹੀਂ ਪਿਆ ਹੋਰ।
ਹੂੰ। ਅਗਲਾ ਵੀ ਹਲੇ ਅਲਰਟ ਦੱਸਿਆ ਜਾ ਰਿਹਾ ਮੌਸਮ ਦਾ।
ਦੇਖੋ, ਹੁਣ ਤਾਂ ਜੀ ਪਝੱਤਰ ਅੱਸੀ ਪਰਸੈਂਟ ਨੁਕਸਾਨ ਹੋ ਚੁੱਕਿਆ ਸਾਡਾ, ਬਾਕੀ ਹੁਣ ਗਾਹਾਂ ਦੇਖੋ ਜਾਊ।
ਹੂੰ।
ਹੁਣ ਇਹਦਾ ਤਾਂ ਜੀ ਜਿਹੜੀ ਇਹ ਫਸਲ ਸੀ, ਇਹ ਤਾਂ ਤਬਾਹ ਹੋਈ ਗਈ, ਹੁਣ ਤਾਂ ਗਾਹਾਂ ਵਾਲੀ ਫਸਲ ਦਾ ਦੇਖਦੇ ਹਾਂ ਜੀ।
ਹੂੰ। ਹੂੰ। ਮੌਜੂਦਾ ਹਾਲਾਤ ਕੀ ਨੇ ਫਸਲ ਦੇ?
ਮੌਜੂਦਾ ਹਾਲਾਤ ਤਾਂ ਜੀ ਹੁਣ ਮਾੜਾ ਮੋਟਾ ਜਿਹਾ ਇਹਨੇ ਫਲ ਜਿਹਾ ਚੱਕਿਆ, ਊਂ ਤਾਂ ਸਾਰੀ ਖਤਮ ਹੋ ਗਈ, ਪੀਲੀ ਪੈ ਗਈ।
ਹੂੰ।
ਜਦੋਂ ਪਾਣੀ ਇਹਦੇ ਵਿੱਚ ਖੜ ਜਾਣਾ, ਸਬਜ਼ੀ ਹੈ ਜਿਹੜੀ ਇੱਕ ਨਾਜ਼ੁਕ ਚੀਜ਼ ਹੈ, ਇਹ ਨਾਜ਼ੁਕ ਚੀਜ਼ ਦੇ ਹੋਣ ਦੇ ਕਾਰਨ ਇਹਨੇ ਬਹੁਤ ਛੇਤੀ ਖਤਮ ਹੋ ਜਾਣਾ।
ਹੂੰ। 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 ਫਿਰ ਤੁਸੀਂ ਕਿੱਥੇ ਵੇਚਦੇ ਹੋ ਲਿਜਾ ਕੇ?
ਇਹ ਕਿਉਂ ਅਸੀਂ ਸੁਨਾਮੀ ਗੇਟ ਵੇਚਦੇ ਹਾਂ ਜੀ, ਆਪਣੇ ਸੁਨਾਮੀ ਗੇਟ ਉਹ ਬਾਥਰੂਮ ਨੇ ਜੀ ਉਹਨਾਂ ਦੇ ਲਵੇ।
ਹੂੰ।
ਕਿਉਂ ਅੰਦਰ ਨਹੀਂ ਸਾਨੂੰ ਬੈਠਣ ਦਿੰਦੇ, ਅੰਦਰ ਤਾਂ ਭਈਆਂ ਦੀਆਂ ਹੀ ਫੜੀਆਂ ਨੇ ਤੇ ਸਾਨੂੰ ਨਹੀਂ, ਉਹ ਮਜ਼ਦੂਰ ਆ- ਆਏ ਨੇ ਬਾਹਰਲੇ, ਉਹਨਾਂ ਦੇ ਵਾਸਤੇ ਹੈ।
ਹੂੰ। ਹੂੰ। ਹੂੰ।
ਸਾਨੂੰ ਕਿਉਂ ਨਾ ਕੋਈ ਸਰਕਾਰ ਦਾ ਹੈ ਵੀ ਕਿਸਾਨਾਂ ਵਾਸਤੇ ਅੱਡ ਮੰਡੀ ਬਣਾਈ ਜਾਵੇ, ਅੱਡ ਉਹ ਵੇਚਣ, ਪਰ ਉਹ ਚੀਜ਼ਾਂ ਨਹੀਂ ਜੀ।
ਹੂੰ। ਹੂੰ।
ਇਹ ਤਾਂ ਕਿਉਂ ਫਸਲ ਦਾ ਨੁਕਸਾਨ ਹੋਣਾ ਜਦੋਂ ਫਿਰ ਇਹ ਉਹਨਾਂ ਨੇ ਤਾਂ ਕੋਈ ਨਹੀਂ, ਉਹਨਾਂ ਨੇ ਤਾਂ ਮੰਡੀ ਚੋਂ ਲੈਤੀ, ਕਿਸਾਨ ਦੀ ਲੈਤੀ, ਦਸ ਰੁਪਏ ਲੈਤੀ, ਵੀਹ ਵੇਚਤੀ।
ਹੂੰ। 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 ਹੂੰ।
ਹੁਣ ਅਸੀਂ ਜਿਹੜੀ ਸਾਨੂੰ ਹੀ ਵੀਹ ਪੈਂਦੀ ਹੈ, ਅਸੀਂ ਕਿਵੇਂ ਵੇਚ ਲਾਂਗੇ?
ਹੂੰ।
ਸਾਨੂੰ ਉਰੇ ਜਿਹੜੀ ਔਸਤ ਹੈ ਇਹਦੀ ਬਹੁਤ ਜ਼ਿਆਦਾ ਪੈ ਰਹੀ ਆ ਵੀ ਜਿਹੜਾ ਖਰਚਾ ਇਹਦੇ ਬਹੁਤ ਉੱਪਰ ਦੀ ਆ।
ਹੂੰ। ਹੂੰ।
ਜੇ ਗਡਾਈ ਪੰਜ ਸੱਤ ਬੰਦੇ ਸਾਡੇ ਲਵੇ ਨਾਲ ਮਜ਼ਦੂਰ ਹੁੰਦੇ ਨੇ, ਆਪ ਹੁੰਦੇ ਆ ਦੋ ਬਾਪ ਪੁੱਤ, ਅਸੀਂ ਆਪ ਆ, ਅਸੀਂ ਦੋਏ ਜਾਣੇ ਆਪ ਕੰਮ ਕਰਦੇ ਆ ਨਾਲ।
ਹੂੰ। ਹੂੰ।
ਅਸੀਂ ਪੂਰਾ ਸਾਰਾ ਦਿਨ ਉਰੀ ਰਹਿੰਦੇ ਹਾਂ ਜੀ ਤੇ ਬਾਕੀ ਦਿਨ ਰਾਤ ਦਾ ਇੱਕ ਹੈ।
ਹੂੰ। ਹੂੰ।
ਕਿਸਾਨਾਂ ਲਈ ਤਾਂ ਜੀ ਇੱਕ ਕੋਈ ਸਰਕਾਰ ਨਹੀਂ ਸੋਚਦੀ। ਜਿਹੜਾ ਕੋਈ ਸਬਜ਼ੀ ਲਾਉਂਦਾ, ਉਹ ਤਾਂ ਕਹਿੰਦੇ ਨੇ ਪਾਣੀ ਬਚਾਓ।
ਹੂੰ।
ਪਾਣੀ ਬਚੂਗਾ ਕਿਵੇਂ?
ਹੂੰ।
ਜੇ ਆਪਾਂ ਕੋਈ ਹੋਰ ਸਬਜ਼ੀਆਂ ਲਾਵਾਂਗੇ, ਸਬਜ਼ੀਆਂ ਲਾਵਾਂਗੇ, ਕੋਈ ਫਲ ਫਰੂਟੇ ਲਾਵਾਂਗੇ।
ਹੂੰ। ਹੂੰ।
ਇਕੱਲਾ ਜੀਰੀ ਤੇ ਤੇ ਕਣਕ ਦਾ ਤਾਂ ਹੈ ਨਹੀਂ। ਕਣਕ ਦਾ ਤਾਂ ਅਸੀਂ ਸੋਚਿਆ ਹੋਇਆ ਵੀ ਕਣਕ ਤੇ ਜੀਰੀ ਤਾਂ ਅਸੀਂ ਲਾਉਣੀ ਨਹੀਂ।
ਹੂੰ।
ਜੀਰੀ ਕਣਕ ਕਿਉਂ ਨਹੀਂ ਲਾਉਣੀ?
ਹੂੰ।
ਕਣਕ ਅਸੀਂ ਆਪ ਮੁੱਲ ਲੈਂਦੇ ਹਾਂ, ਮੁੱਲ ਲੈ ਕੇ ਖਾਂਦੇ ਹਾਂ, ਤੇ ਇਹਦੇ ਨਾਲ ਪਾਣੀ ਦਾ ਵੀ ਜੀਰੀ ਆ ਜਿਹੜੀ ਪਾਣੀ ਬਹੁਤ ਖਾਂਦੀ ਆ, ਇਹ ਫਸਲ ਆ ਜਿਹੜੀ ਇਹ ਪਾਣੀ ਘੱਟ ਖਾਂਦੀ ਆ, ਉਹਦੇ ਹਿਸਾਬ ਨਾਲ ਇਹ ਲਾਈਆਂ ਹੋਈਆਂ ਫਸਲਾਂ ਨੇ।
ਹੂੰ। ਹੂੰ। ਕੁਦਰਤੀ ਕਰੋਪੀ ਆ ਹੁਣ ਫਿਰ ਕਿਵੇਂ ਪਾਉ?
ਉਹ ਹੁਣ ਪਰਮਾਤਮਾ ਦੀ ਜੀ ਜੋ ਕਰਤਾ ਉਹਨੂੰ ਦੇ ਉੱਪਰ ਤਾਂ ਕੋਈ ਜ਼ੋਰ ਨਹੀਂ।
ਹੂੰ।
ਵਿੱਚ ਕਿਸਾਨਾਂ ਦੇ ਹੁਣ ਜੀਰੀਆਂ ਵੀ ਮਰੀਆਂ ਪਈਆਂ ਨੇ ਸਾਡੇ ਏਰੀਏ ਦੇ ਵਿੱਚ।
ਹੂੰ। ਹੂੰ।
ਹੁਣ ਪੰਜ ਸੱਤ ਕਿੱਲੇ ਦਾ ਸਾਡੇ ਲਵੇ, ਉਹ ਸਾਡੇ ਚਾਚੇ ਦਾ ਹੀ ਮੁੰਡਾ ਹੈ, ਉਹਦੇ ਪੰਜ ਕਿੱਲੇ ਜੀਰੀ ਦੇ ਡੁੱਬੇ ਖੜੇ ਨੇ, ਤੁਸੀਂ ਦੇਖਿਆ ਹੀ ਹੋਊਗਾ।
ਹੂੰ। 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 ਪ੍ਰਸ਼ਾਸਨ ਅੱਗੇ ਕੋਈ ਗੱਲਬਾਤ?
ਪ੍ਰਸ਼ਾਸਨ ਅੱਗੇ ਜੀ ਤੇ ਪਹਿਲਾਂ ਤਾਂ ਕਦੇ ਰੱਖੀ ਨਹੀਂ, ਨਾ ਸਾਨੂੰ ਪਤਾ ਸੀਗਾ ਜੀ ਇਹਦੇ ਵੀ ਵੀ ਇਹਦਾ ਕੋਈ ਹੁੰਦਾ।
ਹੂੰ। ਹੂੰ।
ਹੁਣ ਸਾਨੂੰ ਕਿਸੇ ਤੋਂ ਪਤਾ ਲੱਗਿਆ ਵੀ ਵਣ ਵਿਭਾਗ ਵਾਲਿਆਂ ਨਾਲ ਵੀ ਮੇਲ ਕਰੋ, ਵੀ ਸਾਨੂੰ ਜੇ ਕੋਈ ਮੁਆਵਜ਼ਾ ਮਿਲਿਆ ਤਾਂ ਜ਼ਰੂਰ।
ਹੂੰ।
ਪਰ ਅਸੀਂ ਉਮੀਦ ਕਰਦੇ ਹਾਂ ਸਰਕਾਰਾਂ ਤੋਂ ਵੀ ਜੇ ਸਾਨੂੰ ਕੋਈ ਵੀ ਸਾਡੇ ਘਰ ਦਾ ਜੋ ਗੁਜ਼ਾਰਾ ਸਿਰਫ ਸਬਜ਼ੀ 'ਤੇ ਨਿਰਭਰ ਹੈ, ਹੋਰ ਨਹੀਂ।
ਹੂੰ।